ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Anmol heere Punjab de channel ਤੇ ਮੈਂ ਆ ਪ੍ਰੈਸ ਰਿਪੋਰਟਰ ਮੇਜਰ ਸਿੰਘ ਸੀੜੇ। ਚੋਰੀਆਂ ਬਹੁਤ ਸਾਰੀਆਂ ਹੁੰਦੀਆਂ, ਸੁਣਦੇ ਆਏ ਆ ਵੀ ਚੋਰੀਆਂ ਹੁੰਦੀਆਂ ਨੇ ਤੇ ਬਾਕੀ ਹੋਈਆਂ ਨੇ। ਮੋਟਰਾਂ ਦੀਆਂ ਤਾਰਾਂ ਵੀ ਵੱਢਦੇ ਨੇ ਚੋਰ ਤੇ ਖੇਤਾਂ ਦੇ ਵਿੱਚੋਂ ਹੋਰ ਵੀ ਕੀਮਤੀ ਸਮਾਨ ਲੈ ਜਾਂਦੇ ਨੇ ਚੱਕ ਕੇ ਤੇ ਘਰਾਂ ਦੇ ਵਿੱਚ ਵੜ ਕੇ ਜਿੰਦੇ ਤੋੜ ਕੇ ਗਹਿਣੇ ਬਹੁਤ ਸਾਰਾ ਸਮਾਨ ਲੈ ਜਾਂਦੇ ਨੇ ਚੱਕ ਕੇ ਤੇ ਬਾਕੀ ਵੀ ਵੱਖ-ਵੱਖ ਤਰ੍ਹਾਂ ਦੀਆਂ ਚੋਰੀਆਂ ਹੁੰਦੀਆਂ ਸੁਣਦੇ ਆਏ ਆ। ਪਰ ਜਿਹੜੀ ਅੱਜ ਕਿਸਾਨਾਂ ਦੇ ਖੇਤਾਂ ਦੇ ਵਿੱਚ ਚੋਰੀ ਆਈ ਹੋਈ ਹੈ, ਇਹ ਚੋਰੀ ਪਹਿਲੀ ਵਾਰੀ ਸੁਣੀ ਹੈ। ਇਹ ਨਵੇਂ ਚੋਰ ਆਏ ਨੇ, ਇਹਨਾਂ ਦਾ ਨਾਮ ਹੈ ਦਰਖਤ ਚੋਰ। ਕਿਸਾਨਾਂ ਦੇ ਖੇਤਾਂ ਦੇ ਵਿੱਚ ਜਿਹੜੇ ਦਰਖਤ ਲੱਗੇ ਹੋਏ ਨੇ, ਉਹਨਾਂ ਨੂੰ ਰਾਤ ਨੂੰ ਵੱਢਦੇ ਨੇ ਚੋਰ ਆ ਕੇ ਤੇ ਲੈ ਜਾਂਦੇ ਨੇ ਬੜਾ ਕੋਈ ਆਸਾਨੀ ਨਾਲ, ਕੋਈ ਡਰ ਭੈ ਨਹੀਂ ਹੈਗਾ। ਅੱਜ ਅਸੀਂ ਖੇੜੀ ਨਗਾਈਆ ਅਤੇ ਕਕਰਾਲੇ ਦੀ ਕਕਰਾਲਾ ਭਾਈ ਕੀ ਦੇ ਹੱਦ ਤੇ ਖੜੇ ਹਾਂ। ਇੱਥੇ ਕੁਝ ਕੁ ਖੇੜੀ ਨਗਾਈਆ ਦੇ ਸ਼ੇਰ ਸਿੰਘ ਦੇ ਤੇ ਕੁਝ ਕੁ ਕਾਲਾ ਸਿੰਘ ਜੋ ਕਕਰਾਲਾ ਭਾਈ ਕਾ, ਉਹਨਾਂ ਦੇ ਦਰਖਤਾਂ ਦੀ ਰਾਤ ਚੋਰੀ ਹੋਈ ਹੈ। ਅਸੀਂ ਪਰ ਪਹਿਲੀ ਵਾਰੀ ਦੇਖੇ ਨੇ ਚੋਰ ਵੀ ਜਿਹੜੇ ਦਰਖਤ ਚੋਰ ਹੋਣ। ਜਿਹੜੀਆਂ ਇਹਨਾਂ ਦੀਆਂ ਸਾਰੀਆਂ ਤਸਵੀਰਾਂ ਨੇ ਚੋਰਾਂ ਦੀਆਂ ਸਮੇਤ ਗੱਡੀ ਕੈਮਰੇ ਦੇ ਵਿੱਚ ਕੈਦ ਹੋ ਚੁੱਕੀਆਂ ਨੇ, ਤਾਂ ਤੁਹਾਨੂੰ ਅਸੀਂ ਉਹ ਵੀ ਦਿਖਾਵਾਂਗੇ, ਕੈਮਰੇ ਦੀ ਫੁਟਸ ਵੀ ਦਿਖਾਵਾਂਗੇ, ਕੈਮਰੇ ਦੀਆਂ ਤਸਵੀਰਾਂ ਦਿਖਾਵਾਂਗੇ ਵੀ ਕਿਹੜੇ ਨੇ ਇਹ ਦਰਖਤ ਚੋਰ। ਤੁਸੀਂ ਜੁੜੇ ਰਹੋ Anmol heere Punjab de channel ਨਾਲ। ਮੈਂ ਮੇਜਰ ਸਿੰਘ ਸੀੜੇ। ਆਪਣਾ ਨਾਮ ਦੱਸੋ ਕੀ ਹੈ ਜੀ?
ਮੇਰਾ ਨਾਮ ਮੇਜਰ ਸਿੰਘ ਜੀ, ਪੁੱਤਰ ਸ੍ਰੀ ਸ਼ੇਰ ਸਿੰਘ, ਪਿੰਡ ਖੇੜੀ ਨਗਾਈਆ ਜੀ, ਜ਼ਿਲ੍ਹਾ ਪਟਿਆਲਾ ਜੀ।
ਅੱਛਾ, ਤੁਹਾਡਾ ਰਾਤ ਕਿਹੜੀ ਚੀਜ਼ ਚੋਰੀ ਹੋਈ ਹੈ ਜੀ?
ਮੇਰੇ ਰਾਤ ਸਫੈਦੇ ਕੱਟ ਕੇ ਲੈ ਗਏ ਜੀ, ਆਪਣੇ ਦੋ ਨਾਗ ਉੱਪਰੋਂ ਕੱਟ ਕੇ ਲੈ ਗਏ ਜੀ, ਇੱਕ ਡੇਕ ਕੱਟ ਕੇ ਸਿੱਟ ਗਏ ਜੀ ਤੇ ਦੋ ਸਫੈਦਿਆਂ ਦੇ ਕੱਟ ਮਾਰ ਗਏ ਜੀ।
ਹਾਂਜੀ। ਅੱਛਾ, ਤੇ ਬਾਕੀ ਇੱਕ ਇੱਕ ਵਜੇ ਦਾ ਵਾਕਾ ਜੀ?
ਇਹ ਗਿਆਰਾਂ ਕੁ ਵਜੇ ਦਾ ਵਾਕਾ ਜੀ।
ਅੱਛਾ, ਉਹਨਾਂ ਦਾ ਕੋਈ ਚੋਰਾਂ ਦਾ ਉੱਗ ਸੁੱਗ ਪਤਾ ਲੱਗਿਆ ਕੋਈ ਮਾੜਾ ਮੋਟਾ?
ਜੋ ਕੈਮਰੇ 'ਚ ਦੇਖਿਆ ਗਿਆ ਜੀ, ਉਹਨਾਂ ਦੀ ਗੱਡੀ ਤੇ ਆਪਣਾ ਲੈ ਕੇ ਮਾਲ ਲੈ ਕੇ ਜਾਂਦੇ ਜੀ, ਉਹ ਕੈਮਰੇ ਦੇ ਵਿੱਚ ਦਿਖਾਈ ਦੇ ਰਹੇ ਨੇ ਜੀ।
ਨਾਮ ਕੀ ਹੈ ਤੇਰਾ?
ਮੇਰਾ ਹਰਪਾਲ ਸਿੰਘ ਹੈ ਜੀ।
ਕਿੱਥੋਂ ਬੁਲਾਉਂ, ਕਿਹੜਾ ਪਿੰਡ ਆ?
ਮੇਰਾ ਪਿੰਡ ਕਕਰਾਲਾ ਜੀ, ਤਹਿਸੀਲ ਸਮਾਣਾ, ਜ਼ਿਲ੍ਹਾ ਪਟਿਆਲਾ।
ਅੱਛਾ, ਤੇ ਰਾਤ ਜਿਹੜੀ ਘਟਨਾ ਕੀ ਵਾਪਰੀ ਹੈ?
ਅਸ ਇਹ ਘਟਨਾ ਵਾਪਰੀ ਹੈ ਜੀ, ਉਰੇ ਦਰਖਤ ਸਾਡੇ ਵੱਢ ਕੇ ਸੁੱਕਣੇ ਸਿੱਟੇ ਹੋਏ ਤੇਗੇ, ਡੇਕਾਂ ਦੀਆਂ ਕੁਛ ਸਫੈਦੇ ਤੇਗੇ, ਇਹ ਪਹੇ ਦੇ ਵਿੱਚ ਤੇਗੇ, ਤੇ ਰਾਤ ਨੂੰ ਚੋਰ ਆਏ ਨੇਗੇ, ਕੁਛ ਦਰਖਤ ਵੱਢ ਕੇ ਲੈ ਗਏ ਨੇ, ਕੁਛ ਜਿਹੜੇ ਵੱਟ ਕੇ ਪਹੇ ਦੇ ਵਿੱਚ ਰੱਖੇ ਹੋਏ ਤੇ ਉਹ ਲੈ ਗਏ ਨੇ ਚੱਕ ਕੇ।
ਅੱਛਾ ਅੱਛਾ, ਕਿੰਨੇ ਕੁ ਦਰਖਤ ਤੇ ਜਿਹੜੇ ਲੈ ਗਏ?
ਦਰਖਤ ਹੈਗੇ ਤੇ ਸੱਤ ਅੱਠ ਵਧੀਆ ਪੋਰੀਆਂ ਮੋਟੀਆਂ,
ਅੱਛਾ, ਕਿੰਨੇ ਕੁ ਪੈਸਿਆਂ ਦੇ ਦਰਖਤ ਤੇ ਉਹ?
ਸੱਠ ਸੱਤਰ ਹਜ਼ਾਰ ਰੁਪਏ ਦੇ ਦਰਖਤ ਤੇ ਜੀ।
ਅੱਛਾ, ਠੀਕ ਆ। ਤੇ ਰਾਤ ਕੈ ਕੁ ਵਜੇ ਦਾ ਵਾਕਾ ਹੈ? ਕੈ ਕੁ ਵਜੇ?
ਇਹ ਬਾਰਾਂ ਤੋਂ ਇੱਕ ਵਜੇ ਦਾ ਵਿੱਚ ਦਾ ਵਕਤ ਹੈ ਜੀ।
ਅੱਛਾ, ਤੁਹਾਨੂੰ ਪਤਾ ਕਿਵੇਂ ਲੱਗਿਆ ਵੀ ਤੁਹਾਡੇ ਦਰਖਤ ਲੈ ਗਏ?
ਅਸੀਂ ਸਵੇਰੇ ਆ ਕੇ ਜਦੋਂ ਦੇਖਿਆ ਜੀ ਉਰੇ ਤੇ ਪਤਾ ਲੱਗਿਆ, ਉਹ ਗੁਆਂਢੀ ਨੇ ਫੋਨ ਕਰਿਆ ਜੀ, ਇਹਨੇ ਮੁੰਡੇ ਨੇ, ਕਹਿੰਦਾ ਵੀ ਤੁਹਾਡੇ ਦਰਖਤ ਚੱਕ ਕੇ ਲੈ ਗਿਆ ਕੋਈ, ਦੇਖੋ ਆ ਕੇ।
ਅੱਛਾ,
ਜਦੋਂ ਆ ਕੇ ਅਸੀਂ ਪੜਤਾਲ ਕਰੀ ਜੀ ਉਰੇ ਸਾਰੇ ਦੇਖੇ ਤਾਂ ਇੱਕ ਟੈਂਪੂ 'ਚ ਬੰਦੇ ਲੈ ਕੇ ਜਾਂਦੇ ਸਾਨੂੰ ਪਤਾ ਲੱਗਿਆ ਕੈਮਰਿਆਂ 'ਚ, ਜੋ ਦੇਖਿਆ ਅਸੀਂ ਨੇ ਟੈਂਪੂ 'ਚ ਜੀ, ਛੋਟਾ ਹਾਥੀ ਹੁੰਦਾ ਜਿਹੜਾ,
ਕਾਹ 'ਚ ਪਤਾ ਲੱਗਿਆ? ਅੱਛਾ, ਇੱਕ ਅੱਛਾ, ਕਾਹ 'ਚ ਪਤਾ ਲੱਗਿਆ ਤੁਹਾਨੂੰ? ਉਹਨਾਂ ਦੀ ਤਸਵੀਰ ਆ ਜਿਹੜੀ ਕਲੀਅਰ ਉਹ ਕਾਹ 'ਚ ਆਈ ਹੈ?
ਕੈਮਰਿਆਂ 'ਚ ਆਈਆਂ ਨੇ ਜੀ।
ਅੱਛਾ ਜੀ,
ਜੋ ਜਾਂਦਿਆਂ ਦੀਆਂ ਤਸਵੀਰਾਂ ਆਈਆਂ ਨੇ, ਲੈ ਕੇ ਜਾਂਦਿਆਂ ਦੀਆਂ।
ਅੱਛਾ, ਉਦੋਂ ਬਾਅਦ ਸੁਣੇ ਉਹਨਾਂ ਦੀ ਕੰਪਲੇਂਟ ਦਿੱਤੀ ਕਿਤੇ?
ਕੰਪਲੇਂਟ ਦਿੱਤੀ ਜੀ।
ਕਿੱਥੇ ਦਿੱਤੀ?
ਮਵੀ ਚੌਂਕੀ ਜੀ।
ਅੱਛਾ, ਉਹਨਾਂ ਨੂੰ ਦੱਸਿਆ ਤੁਹਾਨੂੰ ਪੂਰਾ?
ਹਾਂਜੀ, ਪੂਰੀ ਡਿਟੇਲ ਜਿਵੇਂ ਵੀ ਸਾਡੀ ਚੋਰੀ ਹੋਈ ਆ ਉਹੀ ਕੁਛ ਅਸੀਂ ਨੇ ਉਹਨਾਂ ਨੂੰ ਸਾਰਾ ਦੱਸਿਆ ਜੀ।
ਅੱਛਾ।
ਦੱਸਣ ਤੋਂ ਬਾਅਦ ਚ
ਉਹਨਾਂ ਦੀਆਂ ਜਿਹੜੀਆਂ ਵੀਡੀਓ ਨੇ ਉਹ ਸੋਨੇ ਪੁਲਿਸ ਨੂੰ ਦਿੱਤੀਆਂ ਨੇ?
ਹਾਂਜੀ। ਹਾਂਜੀ, ਦਿੱਤੀਆਂ ਜੀ।
ਉਦੋਂ ਬਾਅਦ ਪੁਲਿਸ ਵਾਲਿਆਂ ਨੇ ਤੁਹਾਨੂੰ ਕੀ ਵਿਸ਼ਵਾਸ ਦਿਵਾਇਆ?
ਸਾਨੂੰ ਪੁਲਿਸ ਵਾਲਿਆਂ ਨੇ ਵਿਸ਼ਵਾਸ ਤਾਂ ਇਹ ਦਵਾਇਆ ਜੀ ਕਿ ਆ ਕੇ ਅਸੀਂ ਉਹ ਬੰਦੇ ਦੀ ਗੱਡੀ ਵੀ ਬਰਾਮਦ ਕਰਾਤੀ, ਬੰਦਾ ਵੀ ਬਰਾਮਦ ਕਰਾਤਾ।
ਹਾਂ
ਉਦੋਂ ਬਾਅਦ ਆ ਕੇ ਕੇਰਾਂ ਉਹਨਾਂ ਨੇ ਗੱਲਬਾਤ ਕਰਕੇ ਦੇਖੋ ਪਤਾ ਨਹੀਂ ਕੀ ਗੱਲਬਾਤ ਕਰੀ ਆ ਜੀ ਉਹਨਾਂ ਨਾਲ, ਉਦੋਂ ਬਾਅਦ ਚਲੇ ਗਏ, ਉਹਨੂੰ ਕੋਈ ਨਹੀਂ ਲੈ ਕੇ ਗਿਆ ਜੀ।
ਹਾਂ। ਅੱਛਾ, ਠੀਕ ਆ।